ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਰਾਂ Bhai Gurdas Ji, Vaar ਪੈਂਤੀਵੀਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਕੁੱਤਾ ਰਾਜ ਬਹਾਲੀਐ, ਫਿਰ ਚੱਕੀ ਚੱਟੈ, ਸੱਪੈ ਦੁੱਧ ਪਿਆਲੀਐ, ਵੇਹੁ ਮੁਖੋਂ ਸੱਟੈ। ਪੱਥਰ ਪਾਣੀ ਰਖੀਐ, ਮਨ ਹਠ ਨਾ ਘਟੈ। ਚੋਆ ਚੰਦਨ ਪਰਹਰੈ, ਖਰ ਖੇਹ ਪਲਟੈ। ਤਿਉ ਨਿੰਦਕ ਪਰ ਨਿੰਦਹੁ, ਹਠ ਮੂਲ ਨ ਹਟੈ। ਆਪਣ ਹੱਥੀਂ ਆਪਣੀ ਜੜ ਆਪ ਉਪਟੈ। ਕਉ ਕਪੂਰ ਨਾ ਚਖਈ, ਦੁਰਗੰਧ ਸੁਹਾਵੈ। ਹਾਥੀ ਨੀਰ ਨੁਹਾਲੀਐ, ਸਿਰ ਛਾਰ ਉਡਾਵੈ। ਤੁਮੈ ਅੰਮ੍ਰਿਤ ਸਿੰਜੀਐ, ਕੌੜਤ ਨਾ ਜਾਵੈ। ਸਿੰਮਲ ਰੁਖ ਸਰੇਵੀਐ, ਫਲ ਹੱਥ ਨ ਆਵੈ। ਨਿੰਦਕ ਨਾਮ ਵਿਹੂਣਿਆ, ਸਤ ਸੰਗ ਨ ਭਾਵੈ। ਅੰਨਾ ਆਗੂ ਜੇ ਥੀਐ, ਸਭ ਸਾਥ ਮਹਾਵੈ। ਲਸਣ ਲੁਕਾਇਆ ਨਾ ਲੁਕੈ, ਬਹਿ ਖਾਜੈ ਕੂਣੇ। ਕਾਲਾ ਕੰਬਲ ਉਜਲਾ, ਕਿਉ ਹੋਏ ਸਬੂਣੇ। ਡੇਮੂ ਖੱਖਰ ਜੋ ਛੁਹੈ, ਦਿਸੈ ਮੂੰਹ ਸੁਣੇ। ਕਿਤੇ ਕੰਮ ਨ ਆਵਈ, ਲਾਵਣ ਬਿਨ ਲੂਣੇ। ਨਿੰਦਕ ਨਾਮ ਵਿਸਾਰਿਆ, ਗੁਰ ਗਿਆਨ ਵਿਹੂਣੇ। ਹਲਤ ਪਲਤ ਸੁਖ ਨਾ ਲਹੈ, ਦੁਖੀਆ ਸਿਰ ਝੂਣੇ। ਡਾਇਣ ਮਾਣਸ ਖਾਵਣੀ, ਪੁੱਤ ਬੁਰਾ ਨਾ ਮੰਗੈ। ਵੱਡਾ ਵਿਕਰਮੀ ਆਖੀਐ, ਧੀ ਭੈਣੋ ਸੰਗੇ। ਰਾਜੇ ਧਰੋਹ ਕਮਾਵਦੇ, ਰਹਿਬਾਰ ਸੁਰੰਗੇ। ਬਜਰ ਪਾਪ ਨਾ ਉਤਰਨ, ਜਾਇ ਕੀਚਨ ਗੰਗੇ। ਥਰ ਹਰ ਕੰਬੈ ਨਰਕ ਜਮ, ਸੁਣ ਨਿੰਦਕ ਢੰਗੈ। ਨਿੰਦਾ ਭਲੀ ਨਾ ਕਿਸੇ ਦੀ, ਗੁਰ ਨਿੰਦ ਕੁਢੰਗੇ। ਨਿੰਦਾ ਕਰ ਹਰਣਾਕਸ਼ੈ, ਵੇਖੋ ਫਲ ਵਟੇ। ਲੰਕ ਲੁਟਾਈ ਰਾਵਣੈ, ਮਸਤਕ ਦਸ ਕੱਟੇ। ਕੰਸ ਗਿਆ ਸਣ ਲਸ਼ਕਰੇ, ਸਭ ਦੈਂਤ ਸੰਘਟੇ। ਵੰਸ ਗਵਾਇਆ ਕੈਰਵਾਂ, ਖੂਹਣ ਲੱਖ ਫੱਟੇ। ਦੰਤ ਬਕੱਤਰ ਸਿਸਪਾਲ ਦੇ ਦੰਦ ਹੋਏ ਖੱਟੇ। ਨਿੰਦਾ ਕੋਇ ਨਾ ਸਿਜਿਓ, ਇਉ ਵੇਦ ਉਕਟੇ। ਦੁਰਬਾਸੇ ਨੇ ਸਰਾਪ ਦੇ, ਯਾਦਵ ਸਭ ਤੱਟੇ।
ਸਭਨਾ ਦੇ ਸਿਰ ਗੁੰਦੀਆਂ ਗੰਜੀ ਗੁਰੜਾਵੈ, ਕੰਨ ਤਨੌੜੇ ਕਾਮਣੀ ਬੂੜੀ ਬਰੜਾਵੈ, ਨੱਥਾਂ ਨੱਕ ਨਵੇਲੀਆਂ ਨਕਟੀ ਨਾ ਸੁਖਾਵੈ। ਕੱਜਲ ਅੱਖੀਂ ਹਰਨਾਖੀਆਂ ਕਾਣੀ ਕੁਰਲਾਵੈ, ਸਭਨਾ ਚਾਲ ਸੁਹਾਵਣੀ ਲੰਗੜੀ ਲੰਗੜਾਵੈ। ਗਣਤ ਗਣੈ ਗੁਰਦੇਵ ਦੀ ਤਿਸ ਦੁਖ ਵਿਹਾਵੈ। ਆਪਤ ਕਰੀਰ ਨ ਮੋਲੀਐ ਦੇ ਦੋਸ਼ ਬਸੰਤੈ, ਸੰਡ ਸਪੁੱਤੀ ਨਾ ਥੀਐ ਕਣਤਾਵੈ ਕੰਤੈ। ਕੱਲਰ ਖੇਤ ਨ ਜਮਈ ਕਣ ਹਰ ਵਰਸੰਤੈ। ਪੰਗਾ ਪਿਛੈ ਚੰਗਿਆਂ ਅਵਗੁਣ ਗੁਣਵੰਤੈ, ਸਾਇਰ ਵਿੱਚ ਕੰਘੂਟਿਆਂ ਬਹੁ ਰਤਨ ਅਨੰਤੇ। ਜਨਮ ਗਵਾਏ ਅਕਾਰਥ ਗੁਣ ਗਣਤ ਗਣੰਤੈ। ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ, ਨਾ ਤਸ ਤਿਸ ਭਾਰੇ ਕੋਟ ਗੜ ਘਰ ਬਾਰ ਦਸੰਦੇ। ਨਾ ਤਿਸ ਭਾਰੇ ਸਾਇਰਾਂ ਨਦ ਵਾਹ ਵਹੰਦੇ, ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ। ਨਾ ਤਿਸ ਭਾਰੇ ਜੀ ਜੰਤ ਅਣਗਣਤ ਫਿਰੰਦੇ, ਭਾਰੇ ਮੁਹੀ ਅਕਿਰਤ ਘਣ ਮੰਦੀ ਹੂ ਮੰਦੇ। ਮਦ ਵਿੱਚ ਰਿੱਧਾ ਪਾਏ ਕੈ ਕੁੱਤੇ ਦਾ ਮਾਸ, ਧਰਿਆ ਮਾਣਸ ਖੋਪਰੀ ਤਿਸ ਮੰਦੀ ਵਾਸ। ਰਤੂ ਭਰਿਆ ਕੱਪੜਾ ਕਰ ਕੱਜਣ ਤਾਸ, ਢੱਕ ਲੈ ਚੱਲੀ ਚੂਹੜੀ ਕਰ ਭੋਗ ਬਿਲਾਸ। ਆਖ ਸੁਣਾਏ ਪੁੱਛਿਆ ਲਾਹੇ ਵਿਸਵਾਸ, ਨਦਰੀ ਪਵੈ ਅਕਿਰਤ ਘਣ ਮਤ ਹੋਏ ਵਿਨਾਸ਼। ਚੋਰ ਗਿਆ ਘਰ ਸ਼ਾਹ ਦੇ ਘਰ ਅੰਦਰ ਵੜਿਆ, ਕੁੱਛਾ ਕੂਣੇ ਭਾਲਦਾ ਚੌਬਾਰੇ ਚੜ੍ਹਿਆ। ਸੋਨਾ ਰੂਪਾ ਪੰਡ ਬੰਨ ਅਗਲਾਈ ਅੜਿਆ, ਲੋਭ ਲਹਿਰ ਹਲਕਾਇਆ ਲੂਣ ਹਾਂਡਾ ਫੜਿਆ। ਚਖੁਕ ਲੈ ਕੇ ਚੱਖਿਆ ਤਿਸ ਕੱਖ ਨਾ ਖੜਿਆ, ਲੂਣ ਹਰਾਮੀ ਗੁਨਾਹਗਾਰ ਧੜ ਧੰਮੜ ਧੜਿਆ। ਖਾਧੇ ਲੂਣ ਗੁਲਾਮ ਹੋਏ ਪੀ ਪਾਣੀ ਢੋਵੈ, ਲੂਣ ਖਾਏ ਕਰ ਚਾਕਰੀ ਰਣ ਟੁਕ ਟੁਕ ਹੋਵੈ। ਲੂਣ ਖਾਏ ਧੀ ਪੁੱਤ ਹੋਏ ਸਭ ਲੱਜਾ ਧੋਵੈ, ਲੂਣ ਵਣੂਟਾ ਖਾਏ ਕੈ ਹੱਥ ਜੋੜ ਖੜੋਵੈ। ਵਾਟ ਵਟਾਊ ਲੂਣ ਖਾਏ ਗੁਣ ਕੰਠ ਪਰੋਵੈ, ਲੂਣ ਹਰਾਮੀ ਗੁਨਾਹਗਾਰ ਮਰ ਜਨਮ ਵਿਗੋਵੈ। ਜਿਉ ਮਿਰਜ਼ਾਦਾ ਹਿੰਦੂਆਂ ਗਊ ਮਾਸ ਅਖਾਜ, ਮੁਸਲਮਾਣਾ ਸੂਰੋ ਸੌਗੰਧ ਵਿਆਜ। ਸਹੁਰਾ ਘਰ ਜਵਾਈਐ ਪਾਣੀ ਮਦਰਾਜ, ਸਾਹਾ ਨ ਖਾਈ ਚੂਹੜਾ ਮਾਇਆ ਮੁਹਤਾਜ। ਜਿਉ ਮਿੱਠੈ ਮੱਖੀ ਮਰੈ ਤਿਸ ਹੋਏ ਅਕਾਜ। ਤਿਉ ਧਰਮਸਾਲ ਦੀ ਝਾਕ ਹੈ ਵਿਹੁ ਖੰਡ ਪਾਜ। ਖਰਾ ਦੁਹੇਲਾ ਜਗ ਵਿੱਚ ਜਿਸ ਅੰਦਰ ਝਾਕ, ਸੋਇਨੇ ਨੂੰ ਹੱਥ ਪਾਇਂਦਾ ਹੋਇ ਵੰਜੈ ਖਾਕ। ਇਠ ਮਿਤ ਪੁੱਤ ਭਾਇਰਾ ਵਿਹਰਨ ਸਭ ਸਾਕ, ਸੋਗ ਵਿਜੋਗ ਸਰਾਪ ਹੈ ਦੁਰਮਤ ਨ ਪਾਕ। ਵਤੈ ਮੁੱਤੜ ਰਨ ਜਿਉ ਦਰ ਮਿਲੈ ਤਲਾਕ, ਦੁਖ ਭੁਖ ਦਾਲਿਦ ਘਣਾ ਦੋਜਕ ਔਤਾਕ। ਵਿਗੜੈ ਚਾਟਾ ਦੁੱਧ ਦਾ ਕਾਂਜੀ ਦੀ ਚੁਖੈ, ਸਹਸ ਮਣਾ ਰੂਈ ਜਲੈ ਚਿਣਗਾਰੀ ਤੁਖੈ। ਬੂਰ ਵਿਣਾਹੇ ਪਾਣੀਐ ਖਉ ਲਖੋ ਰੁਖੈ। ਜਿਉ ਉਦਮਾਦੀ ਅਤੀਸਾਰ ਖਈ ਰੋਗ ਮਨੁਖੈ। ਜਿਉ ਜਾਲ ਪੰਖੇਰੂ ਫਾਸ ਦੇ ਚੁਗਣ ਦੀ ਭੁਖੈ। ਤਿਉ ਅਜਰ ਝਾਕ ਭੰਡਾਰ ਦੀ ਵਿਆਪੈ ਵੇਮੁਖੈ। ਔਚਰ ਝਾਕ ਭੰਡਾਰ ਦੀ ਚੁਖ ਚੁਖ ਲੱਗੈ ਚੱਖੀ। ਹੋਏ ਦੁਕੱਦਾ ਨਿਕਲੈ ਭੋਜਨ ਮਿਲ ਮੱਖੀ। ਰਾਤ ਸੁਖਾਲਾ ਕਿਉ ਸਵੈ ਤਿਣ ਅੰਦਰ ਅੱਖੀ। ਕੱਖਾ ਦੱਬੀ ਅੱਗ ਜਿਉ ਉਹ ਰਹੇ ਨ ਰੱਖੀ। ਝਾਕ ਝਕਾਈਐ ਝਾਕਵਾਲ ਕਰ ਪੱਖ ਪੱਖੀ। ਗੁਰ ਪ੍ਰਸਾਦੀ ਉਬਰੇ ਗੁਰ ਸਿੱਖਾਂ ਲੱਖੀ। ਜਿਉ ਘੁਣ ਖਾਧੀ ਲੱਕੜੀ ਵਿਣ ਤਾਣ ਨਿਤਾਣੀ। ਜਾਣ ਡਰਾਵਾ ਖੇਤ ਵਿੱਚ ਨਿਰਜੀਉ ਪ੍ਰਾਣੀ। ਜਿਉ ਧੂਅਰ ਚੜਵਾਲ ਦੀ ਕਿਉ ਵਰਸੈ ਪਾਣੀ। ਜਿਉ ਥਣ ਗਲ ਵਿੱਚ ਬੱਕਰੀ ਦੋ ਦੁੱਧ ਨ ਆਣੀ। ਝਾਕੇ ਅੰਦਰ ਝਾਕਵਾਲ ਤਿਸ ਕਿਆ ਨਿਸ਼ਾਨੀ। ਜਿਉ ਚੁਮ ਚੁਮਚੱਟੇ ਗਾਏ ਮੈਂ ਉਹ ਭਰਮ ਭੁਲਾਣੀ। ਗੁੱਛਾ ਹੋਏ ਤ੍ਰਿਕੋਨੁਆ ਕਿਉ ਵੁੜੀਐ ਦਾਖੈ। ਅੱਕੈ ਕੇਰੀ ਖੱਕੜੀ ਕੋਈ ਅੰਬ ਨ ਆਖੈ। ਗਹਿਣੇ ਜਿਉ ਜਰਪੋਸ ਦੇ ਨਹੀਂ ਸੋਨਾ ਸਾਖੈ। ਫਟਕ ਨ ਪੂਜਨ ਹੀਰਿਆਂ ਓਏ ਭਰੇ ਪਿਆਖੈ। ਧੌਲੇ ਦਿਸਨ ਛਾਹੇ ਦੁੱਧ ਸਾਧੋ ਗੁਣ ਗਾਖੈ। ਤਿਉ ਸਾਧ ਅਸਾਧ ਪਰਖਿਅਨ ਕਰਤੂਤ ਸੋ ਭਾਖੈ।
ਸਾਵੇਂ ਪੀਲੇ ਪਾਨ ਹੈ ਹੋਏ ਵੇਲੋਂ ਤੁੱਟੇ, ਚਿੱਤ ਮਿਤਾਲੇ ਫੁਫਲੇ ਫਲ ਬਿਰਖੋਂ ਛੁੱਟੇ। ਕਥ ਹੁਰੇਹੀ ਭੂਸਲੀ ਤੇ ਚਾਵਲ ਚੁੱਟੇ, ਚੂਨਾ ਦਿਸੈ ਉਜਲਾ ਦਾ ਪੱਥਰ ਕੁੱਟੇ। ਆਪ ਗਵਾਏ ਸਮਾਏ ਮਿਲ ਰੰਗ ਚੀਚ ਵਹੁਟੇ। ਤਿਉ ਚਹੁ ਵਰਨਾਂ ਵਿੱਚ ਸਾਧ ਹਨ ਗੁਰਮੁਖ ਮੂੰਹ ਜੁਟੇ। ਚਾਕਰ ਸਭ ਸਦਾਇਂਦੇ ਸਾਹਿਬ ਦਰਬਾਰੇ, ਨਿਵ ਨਿਵ ਕਰਨ ਜੁਹਾਰੀਆਂ ਸਭ ਦੈ ਸਭ ਸਹਿ ਹਥਿਆਰੇ। ਮਜਲਸ ਬਹਿ ਬਫਾਇਂਦੇ ਬੋਲ ਬੋਲਣ ਭਾਰੇ, ਗਲੀਏ ਤੁਰੇ ਨਚਾਇਂਦੇ ਗਜ ਗਾਹ ਸਵਾਰੇ। ਰਣ ਵਿੱਚ ਪਿਆਂ ਜਾਣੀਅਨ ਜੋਧ ਭਜਣ ਹਾਰੇ, ਤਿਉ ਸਾਂਗ ਸੰਝਾਪਨ ਸਨਮੁਖਾਂ ਬੇਮੁਖ ਹਤਿਆਰੇ। ਜੇ ਮਾਂ ਹੋਵੈ ਜਾਰਨੀ ਕਿਉ ਪੁੱਤ ਪਤਾਰੇ, ਗਾਈ ਮਾਣਕ ਨਿਗਲਿਆ ਪੇਟ ਪਾੜ ਨ ਮਾਰੇ। ਜੇ ਪਿਰ ਬਹੁ ਘਰ ਹੰਢਣਾ ਸਤ ਰਖੈ ਨਾਰੇ, ਅਮਰ ਚਲਾਵੈ ਚੰਮ ਦੇ ਚਾਕਰ ਵਿਚਾਰੇ। ਜੇ ਮਦ ਪੀਤਾ ਬਾਹਮਣੀ ਲੋਏ ਲੁੱਝਣ ਸਾਰੇ, ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ। ਧਰਤੀ ਉਪਰ ਕੋਟ ਗੜ ਭੁਇ ਚਾਲ ਕਮੰਦੇ, ਝੱਖੜ ਆਏ ਤਰਵਰਾ ਸਰਬਤ ਹਲੰਦੇ। ਡਬ ਲੱਗੇ ਉਜ ਉਜਾੜ ਵਿੱਚ ਸਭ ਘਾਹ ਜਲੰਦੇ, ਹੜ੍ਹ ਆਏ ਕਿਨ ਥੰਮੀਅਨ ਦਰਿਆਉ ਵਹੰਦੇ। ਅੰਬਰ ਪਾਟੇ ਥਿਗਲੀ ਕੁੜਿਆਰ ਕੁਰੰਦੇ, ਸਾਂਗੈ ਅੰਦਰ ਸਾਬਤੇ ਸੇ ਵਿਰਲੇ ਬੰਦੇ। ਜੇ ਮਉ ਪੁੱਤੇ ਵਿਸਦੇ ਤਿਸ ਤੇ ਕਿਸ ਪਿਆਰਾ, ਜੇ ਘਰ ਭੰਨੈ ਪਾਹਰੂ ਕੌਣ ਰਖਣ ਹਾਰਾ। ਬੇੜੀ ਡੋਬੈ ਪਾਤਣੀ ਕਿਉ ਪਾਰ ਉਤਾਰਾ, ਆਗੂ ਲੈ ਉੱਜੜ ਪਵੈ ਕਿਸ ਕਰੇ ਪੁਕਾਰਾ। ਜੇ ਕਰ ਖੇਤੈ ਖਾਏ ਵਾੜ ਕੋ ਲਹੈ ਨ ਸਾਰਾ, ਜੇ ਗੁਰ ਭਰਮਾਏ ਸਾਂਗ ਕਰ ਕਿਆ ਸਿੱਖ ਵਿਚਾਰਾ। ਜਲ ਵਿੱਚ ਕਾਗਦ ਲੂਣ ਜਿਉ ਕੇ ਚੋਪੜ ਪਾਏ, ਦੀਵੇ ਵੱਟੀ ਤੇਲ ਦੇ ਸਭ ਰਾਤ ਜਲਾਏ। ਵਾਏ ਮੰਡਲ ਜਿਉ ਡੋਰ ਫੜ ਗੁੱਡੀ ਉਡਾਏ, ਮੂੰਹ ਵਿੱਚ ਗਰੜ ਦੁਗਾਰ ਪਾਏ, ਜਿਉ ਸੱਪ ਲੜਾਏ। ਰਾਜਾ ਫਿਰੇ ਫਕੀਰ ਹੋਏ, ਸੁਣ ਦੁੱਖ ਮਿਟਾਏ। ਸਾਂਗੈ ਅੰਦਰ ਸਾਬਤਾ, ਜਿਸ ਗੁਰੂ ਸਹਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰ ਛੱਤੀਵੀਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਮੰਝ ਨਿਵਾਸ ਹੈ ਬਗਲਾ ਅਪਤੀਣਾ, ਲਵੈ ਬਬੀਹਾ ਵਰਸਦੈ ਜਲ ਜਾਏ ਨ ਪੀਣਾ। ਵਾਂਸ ਸੁਗੰਧ ਨ ਹੋਵੇ ਪਰਮਲ ਸੰਗ ਲੀਣਾ, ਘੁੱਗੂ ਸੁੱਝ ਨ ਸੁਝੇ ਕਰਮਾਂ ਦਾ ਹੀਣਾ। ਨਾਭ ਕਥੂਰੀ ਮਿਰਗ ਦੇ ਵਤੈ ਓੜੀਣਾ, ਸਤਿਗੁਰ ਸੱਚਾ ਪਾਤਸ਼ਾਹ ਮੂੰਹ ਕਾਲੇ ਮੀਣਾ। ਨੀਲਾਰੀ ਦੇ ਮੱਟ ਵਿੱਚ ਪੈ ਗਿੱਦੜ ਰਤਾ, ਜੰਗਲ ਅੰਦਰ ਜਾਏ ਕੈ ਪਾਖੰਡ ਕਮੱਤਾ। ਦਰ ਸੇਵੈ ਮਿਰਗਾਵਲੀ ਹੋਏ ਬਹੇ ਅਵੱਤਾ, ਕਰੈ ਹਕੂਮਤ ਅਗਲੀ ਕੂੜੇ ਮਦਮੱਤਾ। ਬੋਲਣ ਪਾਜ ਉਗਾੜਿਆ ਜਿਉ ਮੂਲੀ ਪੱਤਾ, ਤਿਉ ਦਰਗਹਿ ਮੀਣਾ ਮਾਰੀਐ ਕਰ ਕੂੜ ਕੁਪੱਤਾ। ਚੋਰ ਕਰੈ ਨਿਤ ਚੋਰੀਆਂ ਓੜਕ ਦੁਖ ਭਾਰੀ, ਨੱਕ ਕੰਨ ਫੜ ਵੱਢੀਐ ਰਾਵੇ ਪਰ ਨਾਰੀ। ਔਕੜ ਰੁੱਧੇ ਮਿਰਕ ਜਿਉ ਵਿਤ ਹਾਰ ਜੁਆਰੀ, ਲੰਗੀ ਕੋਹਲ ਨ ਆਵੇ ਪਰ ਵੇਲ ਪਿਆਰੀ। ਵਗ ਨ ਹੋਵਨ ਕੁੱਤੀਆਂ ਮੀਣੇ ਮੁਰਦਾਰੀ, ਪਾਪੋਂ ਮੂਲ ਨ ਤਗੀਐ ਹੋਏ ਅੰਤ ਖੁਆਰੀ। ਚਾਨਣ ਚੰਦ ਨ ਪੁੱਜੈ ਚਮਕੈ ਟਾਨਣਾ, ਸਾਇਰ ਬੂੰਦ ਬਰਾਬਰੀ ਕਿਉ ਆਖ ਵਖਾਣਾ। ਕੀੜੀ ਇਬ ਨ ਅੱਪੜੈ ਕੂੜਾ ਤਿਸ ਮਾਣਾ, ਨਾਨੇ ਹਾਲ ਵਖਾਣਦਾ ਮਾ ਪਾਸ ਇਆਣਾ। ਜਿਨ ਤੂੰ ਸਾਜ ਨਿਵਾਜਿਆ ਦੇ ਪਿੰਡ ਪਰਾਣਾ, ਮੁੱਢੋਂ ਮੁੱਢੋਂ ਕੁੱਥੋਂ ਮੀਣਿਆ ਤੁਧ ਜਮਪੁਰ ਜਾਣਾ। ਕੇਹਾ ਦਿਸੈ ਉਜਲਾ ਮਸ ਅੰਦਰ ਚਿੱਤੈ, ਹਰਿਆ ਤਿਲ ਬੁਆੜ ਜਿਉ ਫਲ ਕੰਮ ਨ ਕਿਤੈ। ਜੇਹੀ ਕਲੀ ਕਨੇਰ ਦੀ ਮਨ ਤਨ ਦੋ ਪਿੱਤੈ, ਪੇਂਜੂ ਦਿਸਨ ਰੰਗਲੇ ਮਰੀਐ ਅਗਲਿਤੈ। ਖਰੀ ਸੁਆਲਿਓ ਵੇਸਵਾ ਜੀ ਬੱਝਾ ਇਤੈ, ਖੋਟੀ ਸੰਗਤ ਮੀਣਿਆ ਦੁਖ ਦੇਂਦੀ ਮਿੱਤੈ।
ਬਦਕ ਨਾਦ ਸੁਣਾਏ ਕੈ ਜਿਉ ਮਿਰਗ ਵਿਣਾਹੈ, ਚੀਵਰ ਕੁੰਡੀ ਮਾਸ ਲਾਏ ਜਿਉ ਮੱਛੀ ਫਾਹੈ। ਕਵਲ ਦਿਖਾਲੇ ਮੂੰਹ ਖੜਾਏ ਭਵਰੈ ਵਿਸਾਹੈ, ਦੀਪਕ ਜੋਤ ਪਤੰਗ ਨੂੰ ਦੁਰਜਨ ਜਿਉ ਦਾਹੈ। ਕਾਲ ਭੂਤ ਹੋਏ ਹਸਤਨੀ ਮੈਗਲ ਉਮਾਹੈ, ਤਿਉ ਨਕਟ ਪੰਥ ਹੈ ਮੀਣਿਆ ਮਿਲ ਨਰਕ ਨਿਬਾਹੈ। ਹਰ ਚੰਦੌਰੀ ਦੇਖ ਕੈ ਕਰਦੇ ਪਰਵਾਸਾ, ਥਲ ਵਿੱਚ ਤਪਨ ਭੱਠੀਆਂ ਕਿਉ ਲਹੈ ਪਿਆਸਾ। ਸੋਹਣੇ ਰਾਜ ਕਮਾਈਐ ਕਰ ਭੋਗ ਬਿਲਾਸਾ, ਛਾਇਆ ਬਿਰਖ ਨ ਰਹੈ ਥਿਰ ਪੁੱਜੈ ਕਿਉ ਆਸਾ। ਬਾਜੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ, ਰਲੇ ਜੋ ਸੰਗਤ ਮੀਣਿਆ ਉਠ ਚਲੇ ਨਿਰਾਸਾ। ਕੋਇਲ ਕਾਉ ਰਲਾਈਅਨ ਕਿਉ ਹੋਵਨ ਇੱਕੈ, ਤਿਉ ਨਿੰਦਕ ਜਗ ਜਾਣੀਅਨ ਬੋਲ ਬੋਲਣ ਫਿੱਕੈ। ਬਗਲੇ ਹੰਸ ਬਰਾਬਰੀ ਕਿਉ ਮਿੱਕਨ ਮਿੱਕੈ, ਤਿਉ ਬੇਮੁਖ ਚੁਣ ਕੱਢੀਅਨ ਮੂੰਹ ਕਾਲੇ ਟਿੱਕੈ। ਕਿਆ ਨਿਸ਼ਾਨੀ ਮੀਣਿਆ ਖੋਟ ਸਾਲੀ ਸਿੱਕੈ, ਸਿਰ ਸਿਰ ਪਾਹਣੀ ਮਾਰੀਅਨ ਓਏ ਪੀਰ ਫਿਟਕੈ। ਰਾਤੀ ਨੀਂਗਰ ਖੇਲਦੇ ਸਭ ਹੋਏ ਇਕੱਠੇ, ਰਾਜਾ ਪਰਜਾ ਹੋਵੰਦੇ ਕਰ ਸੰਗ ਉਪੱਟੇ। ਇਕ ਲਸ਼ਕਰ ਲੈ ਧਾਵੰਦੇ ਇਕ ਫਿਰਦੇ ਨੱਠੇ, ਠੀਕਰੀਆਂ ਹਾਲੇ ਭਰਨ ਓਏ ਖਰੇ ਅਸੱਠੇ। ਖਿਨ ਵਿੱਚ ਖੇੜ ਉਜਾੜਦੇ ਘਰ ਘਰ ਨੂੰ ਤ੍ਰਿਠੇ। ਵਿਣ ਗੁਰ ਵਿਣ ਗੁਣ ਗੁਰੂ ਸਦਾਇਂਦੇ ਓਏ ਖੋਟੇ ਮੱਠੇ। ਉੱਚਾ ਲੰਮਾ ਝੁੰਟਲਾ ਵਿੱਚ ਬਾਗ ਦਿਸੰਦਾ, ਮੋਟਾ ਮੁੱਢ ਪਤਾਲ ਜੜ ਬਹੁ ਗਰਭ ਕਰੰਦਾ। ਪੱਤ ਸੁਪੱਤਰ ਸੋਹਣੇ ਵਿਸਥਾਰ ਬਣੰਦਾ, ਫੁੱਲ ਰਤੇ ਫਲ ਬਕ ਬਕੇ ਹੋਏ ਅਫਲ ਫਲੰਦਾ। ਸਾਵਾ ਤੋਤਾ ਚੁਹ ਚੁਹਾ ਤਿਸ ਦੇਖ ਭੁਲੰਦਾ, ਪਿੱਛੋਂ ਦੇ ਪੁਛਤਾਇਂਦਾ ਉਹ ਫਲ ਨਾ ਲਹੰਦਾ। ਪਹਿਨੇ ਪੰਜੇ ਕੱਪੜੇ ਪੁਰਸਾਵਾਂ ਵੇਸ, ਮੁੱਛਾਂ ਦਾੜ੍ਹੀ ਸੋਹਣੀ ਬਹੁ ਦੁਰਬਲ ਵੇਸ। ਸੈ ਹਥਿਆਰੀ ਸੂਰਮਾ ਪੰਚੀ ਪਰਵੇਸ, ਮਾਹਰ ਦੜ ਦੀਬਾਣ ਵਿੱਚ ਜਾਣੈ ਸਭ ਦੇਸ਼। ਪੁਰਖ ਨ ਗਣ ਪੁਰਖਤ ਵਿਣ ਕਾਮਣ ਕੇ ਕੁਰੇਸ।
ਵਿਣ ਗੁਣ ਗੁਰੂ ਸਦਾਇਂਦੇ ਕੌਣ ਕਰੇ ਆਦੇਸ। ਗੱਲੀ ਜੇ ਸੋ ਪਾਈਐ ਤੋਤਾ ਕਿਉ ਫਾਸੈ। ਮਿਲੇ ਨ ਬਹੁਤ ਸਿਆਣਪੈ ਕਉ ਗੂੰ ਗਿਰਾਸੈ। ਜੋਰਾਵਰੀ ਨ ਜਿਪਈ ਸੀਸ ਵਿਣਾਸੈ। ਗੀਤ ਕਵਿਤ ਨ ਭਿਜਈ ਭਟ ਭੇਖ ਉਦਾਸੈ। ਜੋਬਨ ਰੂਪ ਨ ਮੋਹੀਐ ਰੰਗ ਕੁਸੰਭ ਦੁਰਾਸੈ। ਵਿਣ ਸੇਵਾ ਦੁਹਾਗਣੀ ਪਿਰ ਮਿਲੈ ਨ ਹਾਸੈ। ਸਿਰ ਤਲਵਾਇਆਂ ਪਾਈਐ ਚਮਗਿੱਦੜ ਜੂਹੇ। ਮੜੀ ਮਸਾਣੀ ਜੇ ਮਿਲੈ ਵਿੱਚ ਖੁੱਡਾਂ ਚੂਹੇ। ਮਿਲੇ ਨ ਵੱਡੀ ਆਰਜਾ ਬਿਸੀਅਰ ਵਿਹੁ ਲੂਹੇ। ਹੋਏ ਕੁਚੀਲ ਵਰਤੀਐ ਖਰ ਸੂਰ ਪਸੂਹੇ। ਕੰਦ ਮੂਲ ਚਿਤ ਲਾਈਐ ਅਈਅੜ ਵਣ ਧੂਹੇ। ਵਿਣ ਗੁਰ ਮੁਕਤ ਨ ਹੋਵਈ ਜਿਉ ਘਰ ਵਿਣ ਬੂਹੇ। ਮਿਲੇ ਜੇ ਤੀਰਥ ਨਾਤਿਆਂ ਡੱਡਾਂ ਜਲ ਵਾਸੀ। ਵਾਲ ਵਧਾਇਆਂ ਪਾਈਐ ਬੜ ਜਟਾਂ ਪਲਾਸੀ। ਨੰਗੇ ਰਹਿਆਂ ਜੇ ਮਿਲੇ ਵਣ ਮਿਰਗ ਉਦਾਸੀ। ਭਸਮ ਲਾਏ ਜੇ ਪਾਈਐ ਖਰ ਖੇਹ ਨਿਵਾਸੀ। ਜੇ ਪਾਈਐ ਚੁੱਪ ਕੀਤਿਆਂ ਪਸ਼ੂਆਂ ਜੜ ਖਾਸੀ। ਵਿਣ ਗੁਰ ਮੁਕਤ ਨ ਹੋਵਈ ਗੁਰ ਮਿਲੈ ਖਲਾਸੀ। ਜੜੀ ਬੂਟੀ ਜੇ ਜੀਵੀਐ ਕਿਉ ਮਰੇ ਤਨੰਤਰ। ਤੰਤ ਮੰਤ ਬਾਜੀਗਰਾਂ ਓਏ ਭਵੇ ਦਿਸੰਤਰ। ਰੁੱਖੀ ਬਿਰਖੀ ਪਾਈਐ ਕਾਸ਼ਟ ਬਸੰਤਰ। ਮਿਲੇ ਨ ਵੀਰਾ ਰਦ ਕਰ ਠੱਗ ਢੋਰ ਨ ਅੰਤਰ। ਮਿਲੇ ਨ ਵਿਰਾ ਵਿਰਾਰਦ ਕਰ ਠੋ ਕਰ ਠੱਗ ਚੋਰ ਨ ਅੰਤਰ। ਮਿਲੇ ਨ ਰਾਤੀ ਜਾਗਿਆਂ ਅਪਰਾਧ ਭਵੰਤਰ। ਵਿਣ ਗੁਰ ਮੁਕਤ ਨ ਹੋਵਈ ਗੁਰਮੁਖ ਅਪਰੰਤਰ। ਕੰਟ ਕਢਾਇਆ ਚੂਹਿਆਂ ਗਲ ਬਿੱਲੀ ਪਾਈਐ। ਮਤਾ ਮਤਾਇਆ ਮੱਖੀਆਂ ਕੇ ਅੰਦਰ ਨਾਈਐ। ਸੂਤਕ ਲਹੈ ਨ ਕੀੜਿਆਂ ਕਿਉ ਝੱਥ ਲੰਘਾਈਐ। ਸਾਵਣ ਰਹਿਣ ਭੰਬੀਰੀਆਂ ਜੇ ਪਾਰ ਵਸਾਈਐ। ਕੂੰਜੜੀਆਂ ਵੈਸਾਖ ਵਿੱਚ ਜਿਉ ਜੂਹ ਪਰਾਈਐ। ਵਿਣ ਗੁਰ ਮੁਕਤ ਨ ਹੋਵਈ ਫਿਰ ਆਈਐ ਜਾਈਐ।
ਜੇ ਖੁੱਥੀ ਬਿੰਡਾ ਬਹੈ ਕਿਉ ਹੋਏ ਬਜਾਜ। ਕੁੱਤੇ ਦੇ ਗਲ ਵਾਸਣੀ ਨਾ ਸਰਾਫੀ ਸਾਜ। ਰਤਨ ਮਣੀ ਗਲ ਬਾਂਦਰੇ ਜੌਹਰੀ ਨਹਿ ਕਾਜ। ਗਧੋਂ ਚੰਦਨ ਲੱਦੀਐ ਨ ਗਾਂਧੀ ਗਾਜ। ਜੇ ਮੱਖੀ ਮੋ ਮੱਕੜੀ ਕਿਉ ਹੋਵੈ ਬਾਜ। ਸੱਚ ਸਚਾਵਾਂ ਕੰਢੀਐ ਕੂੜ ਕੂੜਾ ਪਾਜ। ਅਣਹੋਂਦਾ ਆਪ ਗਣਾਉ ਗਵਾਰ ਹੈ। ਅੰਗਣ ਪੁੱਤ ਗਵੰਡਣੀ ਕੂੜਾਵਾ ਮਾਣਾ। ਪਾਲੀ ਚਾਉਣਾ ਚਾਰਦਾ ਘਰ ਵਿੱਤ ਨ ਜਾਣਾ। ਬਦਰਾ ਸਿਰ ਵਿਗਾਰੀਐ ਨਿਰਧਨ ਹੈਰਾਣਾ। ਜਿਉ ਕਰ ਰਾਖਾ ਖੇਤ ਵਿੱਚ ਨਾਹੀ ਕਿਰਸਾਣਾ। ਪਰ ਘਰ ਜਾਣੈ ਆਪਣਾ ਮੂਰਖ ਮਹਿਮਾਣਾ। ਅਣਹੋਂਦਾ ਆਪ ਗਣਾਇਂਦਾ ਉਹ ਵੱਡਾ ਅਜਾਣਾ। ਹੱਥ ਮਰੋੜੇ ਮੱਖ ਕਿਉ ਹੋਵੈ ਸੀ ਮਾਰ। ਮੱਛਰ ਡੰਗ ਨ ਪੁੱਜਈ ਮਿਸਿਅਰ ਬੁਰਿਆਰ। ਚਿਤਰੇ ਲੱਖ ਮਕੌੜਿਆਂ ਕਿਉ ਹੋਏ ਸ਼ਿਕਾਰ। ਜੇ ਜੂ ਸੌੜੀ ਸੰਜਰੀ ਰਾਜਾ ਨ ਪਤਾਰ। ਅਣਹੋਂਦਾ ਆਪ ਗਣਾਇਂਦਾ ਉਹ ਵੱਡਾ ਗਵਾਰ। ਪੁੱਤ ਜਣੈ ਵਣ ਪੁੱਤ ਜਣੈ ਵੜ ਕੋਠੜੀ ਬਾਹਰ ਜਗ ਜਾਣੈ। ਧਨ ਧਰਤੀ ਵਿੱਚ ਦੱਬੀਐ ਮਸਤਕ ਪਰਵਾਣੈ। ਵਾਟ ਵਟਾਊ ਆਖਦੇ ਉਠੈ ਇੰਦਰਾਣੈ। ਸਭ ਕੋ ਸੀਸ ਨਿਵਾਇਂਦਾ ਚੜਿਆ ਚੰਦਰਾਣੈ। ਗੋਰਖ ਦੇ ਗਲ ਗੋਦੜੀ ਜਗਨਾਥ ਵਖਾਣੈ। ਗੁਰ ਪਰਚੈ ਗੁਰ ਆਖੀਐ ਸੱਚ ਸੱਚ ਸਿਆਣੈ। ਹਉ ਅਪਰਾਧੀ ਗੁਨਾਹਗਾਰ ਹਉ ਬੇਮੁਖ ਮੰਦਾ। ਚੋਰ ਯਾਰ ਜੁਆਰ ਹਉ ਪਰ ਘਰ ਜੋਹੰਦਾ। ਨਿੰਦਕ ਦੁਸ਼ਟ ਹਰਾਮਖੋਰ ਠਗ ਦੇਸ਼ ਠਗੰਦਾ। ਕਾਮ ਕ੍ਰੋਧ ਮਦ ਲੋਭ ਮੋਹ ਅਹੰਕਾਰ ਕਰੰਦਾ। ਵਿਸ਼ਵਾਸ ਘਾਤੀ ਅਕਿਰਤ ਘਣ ਮੈਂ ਕੋ ਨ ਰਖੰਦਾ। ਸਿਮਰ ਮਰੀਦਾ ਢਾਡੀਆ ਸਤ ਗੁਰ ਬਖਸ਼ੰਦਾ। ਸਿਮਰ ਮਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।